ਲੈ ਵੀ ਮਿੱਤਰੋ, ਆਪਾਂ ਮਾਨਸਾ ਮੰਡੀ ਦੇ ਵਿੱਚ ਪਹੁੰਚ ਗਏ ਹਾਂ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਮੰਡੀ ਮਿੱਤਰੋ ਬਹੁਤ ਭਰੀ ਆ ਤੇ ਮੌਸਮ ਥੋੜਾ ਜਿਹਾ ਖਰਾਬ ਆ, ਜਿਵੇਂ ਕਹਿ ਦਈਏ ਠੰਡ ਆ ਗਈ ਤੇ ਬੱਦਲਬਾਈ ਆ ਹਨਾ। ਤੇ ਤੁਸੀਂ ਦੇਖ ਵੀ ਸਕਦੇ ਹੋ ਮੌਸਮ। ਤੇ ਮੰਡੀ ਦਾ ਫਿਰ ਇੱਕ ਵਾਰੀ ਮੈਂ ਓਵਰਵਿਊ ਦਿਖਾ ਦਿਆਂ। ਤੇ ਮਾਨਸਾ ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ, ਉੱਤੇ ਆਪਾਂ ਪਹੁੰਚੇ ਹੋਏ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਹਰੇਕ ਪਸ਼ੂ ਦੀ। ਤੇ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਇਸ ਮੱਝ ਤੋਂ, ਤੋਰ ਕੇ ਦਿਖਾਉਣੇ ਆ। ਲੈ ਬਈ ਤੋਰ ਇੱਕ ਵਾਰੀ, ਤੁਰਦੀ ਤੁਸੀਂ ਚੈੱਕ ਕਰ ਲਓ। ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਵੱਡੀ ਮੱਝ ਆ, ਦੁੱਧ ਵਾਲੀ ਆ ਤੇ ਥਣਾ ਸਪੇਸ ਬਹੁਤ ਸੋਹਣਾ ਗਾ। ਬਾਕੀ ਅਡਰ ਦੀ ਬਣਾਵਟ ਵਧੀਆ ਮੰਨ ਕੇ ਚੱਲੋ ਤੇ ਸਿੰਗ ਜ਼ਰੂਰ ਖੁੱਲ੍ਹਾ ਗਾ। ਤੇ ਬਾਕੀ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਾਂਗੇ ਸਾਂਝੀ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਮੋੜ ਲਾ ਬਾਈ। ਦੁੱਧ ਵਾਲੀ ਮੱਝ ਆ ਗਈ ਜੇ ਆਪਾਂ ਗੱਲ ਕਰੀਏ ਹਨਾ, ਤੇ ਜਿਵੇਂ ਆਪਾਂ ਸਿੰਗ ਜ਼ਰੂਰ ਖੋਲਿਆ ਤੇ ਥਣ ਲੇਵਾ ਬਹੁਤ ਸੋਹਣਾ ਲੱਗਿਆ, ਦੁੱਧ ਚੰਗਾ ਕੱਢ ਦੂਗੀ। ਤੇ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਦੇ ਆ। ਤਾਜੀ ਸੂਈ ਹੋਈ ਆ। ਪੂਰੀ ਰੇਟ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ, ਦੁੱਧ ਦੀ ਵੀ ਆਪਾਂ ਜਾਣਕਾਰੀ ਲੈ ਕੇ ਦਿੰਦੇ ਆ। ਅਡਰ ਕੁਆਲਿਟੀ ਕੰਨੀਓਂ ਤਾਂ ਇੱਕ ਨੰਬਰ ਹੈਗੀ, ਕੋਈ ਟੇਢਾ ਵਿੰਗਾ ਨਹੀਂ। ਤੇ ਮੰਨ ਲਓ ਥਣਾ ਸਪੇਸ ਵੀ ਬਹੁਤ ਚੰਗਾ ਗਾ। ਤੇ ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਚੈੱਕ ਕਰ ਲਓ, ਠੰਡ ਦਾ ਕਰਕੇ ਬੱਚੇ ਨੂੰ ਬੋਰੀ ਨਾਲ ਢੱਕਿਆ ਪਿਆ। ਤੇ ਬਾਕੀ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਨਾਮ ਦੱਸੀ ਪਹਿਲਾਂ ਤਾਂ।
ਨਾਮ ਬੂਟਾ ਖਾਨ।
ਠੀਕ ਆ, ਬੂਟਾ ਖਾਨ। ਬੂਟੇ, ਪਿੰਡ ਕਿਹੜਾ ਸੀ ਬਾਈ?
ਪਿੰਡ ਭੈਣੀ ਚੂੜ।
ਭੈਣੀ ਚੂੜ, ਜ਼ਿਲ੍ਹਾ ਬਠਿੰਡਾ ਹਨਾ?
ਹਾਂ।
ਠੀਕ ਆ। ਤੇ ਬੂਟੇ, ਜੇ ਆਪਾਂ ਗੱਲ ਕਰ ਲਈਏ ਬਾਈ ਇਸ ਮੱਝ ਦੀ, ਮੰਨ ਲਾ ਕਿੰਨਵੇਂ ਸੂਏ ਆ?
ਸੂਆ ਹੋਊ ਬਈ ਚੌਥਾ।
ਚੌਥਾ ਸੂਆ, ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
6 ਦਿਨ ਹੋਇਆ ਬਾਈ।
6 ਦਿਨ, ਠੀਕ ਆ। ਦੁੱਧ ਬਾਈ ਬੂਟੇ?
ਦੁੱਧ 13 ਕਿਲੋ ਬਾਈ ਹੁਣ ਤਿਆਰ ਆ।
ਪੂਰਾ?
ਹਾਂ।
ਲੈ ਮਿੱਤਰੋ, 13 ਕਿਲੋ ਤਿਆਰ ਆ, ਵੱਡੀ ਮੱਝ ਆ ਗਈ। ਸੂਏ ਚੌਥੇ?
ਹਾਂ।
ਚੌਥੇ ਸੂਏ ਆ ਤੇ ਦੁੱਧ ਚੰਗਾ ਪਾ ਦੂਗੀ, ਕਿਉਂਕਿ 13 ਕਿਲੋ ਬਾਈ ਬਾਹਲਾ ਹੋ ਜਾਂਦਾ।
ਬੌਲਾ ਜਮਾ ਮਿਣ ਕੇ, ਚਾਹੇ ਪਿੰਡੋਂ ਚੋ ਕੇ ਲਿਆਵੇ ਬੰਦਾ, ਜੇ ਇੱਥੇ ਨਾ ਵਿਕੀ।
ਠੀਕ ਆ, ਪੂਰੀ ਗਾਰੰਟੀ ਦੇਵਾਂਗੇ।
ਪੂਰੀ ਗਾਰੰਟੀ ਨਾਲ।
ਲੈ ਬਾਈ, ਪੂਰੀ ਗਾਰੰਟੀ ਦੇਵਾਂਗੇ ਬਾਈ। ਧੁੱਪ ਵੀ ਨਿਕਲ ਆਈ ਤੇ 13 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਤਿਆਰ ਆ। ਤੇ ਬਾਕੀ ਬਾਈ ਮਤਲਬ ਕਿੰਨਾ ਕੁ ਦੁੱਧ ਪਾਊ ਕਿ 13 ਹੀ ਦੇਊਗੀ, ਹੋਰ ਪਾਊ ਮਾੜਾ ਮੋਟਾ?
ਅਜੇ ਬਈ 8-7 ਦਿਨ ਹੋਏ ਆ ਚੂਈ ਨੂੰ, ਜੇ ਕੋਈ ਖਾ ਪੀਊਗੀ ਦੁੱਧ ਵੱਧ ਵੀ ਕਰ ਸਕਦੀ ਹੈ।
ਠੀਕ ਆ। ਲੈ ਮੱਝ ਸਿੰਗਾਂ ਕੰਨੀਓਂ ਮਾਰਤੀ ਹਨਾ?
ਸਿੰਗਾਂ ਕੰਨੀਓਂ ਮਾਰ।
ਮੱਝ ਚੰਗੀ ਸੀਗੀ ਦੁੱਧ ਵਾਲੀ ਤੇ ਦੁੱਧ ਬਾਈ ਚੰਗਾ ਤਿਆਰ ਆ। ਤੇ ਬਾਈ ਰੇਟ ਦੀ ਗੱਲ ਆਂਦੀ ਬੂਟੇ?
ਰੇਟ ਤਾਂ ਬਾਈ ਲੱਖ ਕਰਦੇ ਆ।
1 ਲੱਖ, ਮਾਣ ਤਾਣ ਹੋ ਜੂ?
ਮਾਣ ਤਾਣ।
ਠੀਕ ਆ ਮਿੱਤਰੋ, ਮਾਣ ਤਾਣ ਹੋ ਜੂਗਾ। ਰੇਟ ਲੱਖ ਰੁਪਈਆ ਤੇ ਮੱਝ ਚੰਗੀ ਹੈਗੀ, ਤਾਜੀ ਸੂਈ ਹੋਈ ਆ, ਬੱਚਾ ਵੀ ਦੇਖ ਸਕਦੇ ਹੋ ਤੁਸੀਂ ਤੇ ਦੁੱਧ ਵੀ ਫਿਲਹਾਲ ਚੰਗਾ ਤਿਆਰ ਆ। ਤੇ ਬਾਕੀ ਬਾਈ ਨਾਲ ਇੱਥੇ ਆ ਕੇ ਮਿਲ ਸਕਦਾ, ਠੀਕ ਆ। ਚੰਗੇ ਦੁੱਧ ਵਾਲੀ ਮੱਝ ਹੈਗੀ ਤੇ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਲਿਓ। ਮਾਣ ਤਾਣ ਹੋ ਜੂ ਬਾਈ, ਹਨਾ?
ਹਾਂ, ਹੋ ਜੂ।
ਮਾਣ ਤਾਣ ਹੋ ਜੂਗਾ। ਮਾਨਸਾ ਮੰਡੀ ਤੇ ਆ ਕੇ ਬਾਈ ਨਾਲ ਸੰਪਰਕ ਜਿਹੜਾ ਬਣਾ ਸਕਦੇ ਹੋ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਲੈ ਵੀ ਮਿੱਤਰੋ ਨਾ, ਚੰਗੀ ਝੋਟੀ ਦਿਖਾਉਣੇ ਤੁਹਾਨੂੰ ਇੱਕ, ਤੇ ਸੂਈ ਹੋਈ ਹੈ ਤਾਜੀ, ਤੇ ਬਾਕੀ ਥਣ ਝੋਟੀ ਦਾ ਲੰਬਾ ਥੋੜਾ ਜਿਹਾ ਤੇ ਸਪੇਸ ਵਧੀਆ ਗਈ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਂ। ਇੱਕ ਵਾਰੀ ਤੋਰ ਬਾਈ ਮੈਂ ਲੰਮੀ ਮਾੜੀ।
ਲਓ ਜੀ।
ਅਡਰ ਦੀ ਸਪੇਸ ਸਾਰੀ ਬਹੁਤ ਸੋਹਣੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਬਾਈ ਮਾਨਸਾ ਪਹੁੰਚੇ ਹੋਏ ਆ ਮੰਡੀ ਤੇ, ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਮੋੜ ਲਾ ਬਾਈ ਹੋਰਾਂ ਨੂੰ। ਝੋਟੀ ਆ ਸ਼ਕੀਨ ਤੇ ਸਾਈਡ ਤੇ ਲਈ ਜੇ ਖੜਾ ਸੀ। ਬਾਕੀ ਆ ਬੱਚਾ ਗਾ ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਕਿਹੜਾ ਪਿੰਡ ਆ?
ਸਾਇਲਾ ਜੀ ਪਿੰਡ ਆਪਣਾ।
ਸਾਇਲਾ, ਠੀਕ ਆ। ਤੇ ਬਾਈ ਝੋਟੀ ਜਿਹੜੀ ਆਪਣੀ ਮਤਲਬ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ। ਨਾਮ ਕੀ ਸੀਗਾ ਆਪਣਾ?
ਆਪਣਾ ਗੁਰਦੀਪ ਸਿੰਘ ਜੀ।
ਠੀਕ ਆ। ਤੇ ਗੁਰਦੀਪ ਬਾਈ, ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ 12 ਕੁ ਦਿਨ ਹੋਏ ਨੇ ਜੀ।
12 ਦਿਨ।
ਹਾਂ ਜੀ।
ਦੁੱਧ ਕਿੰਨਾ ਬਾਈ ਫਿਲਹਾਲ ਹੁਣ?
ਦੁੱਧ 14 ਲੀਟਰ ਹੈ ਜੀ।
ਪੂਰਾ?
ਹਾਂ ਜੀ।
ਲੈ ਮਿੱਤਰੋ, 14 ਲੀਟਰ ਬਾਈ ਦੁੱਧ ਤਿਆਰ ਦੱਸਦਾ ਤੇ 12 ਦਿਨਾਂ ਸੂਈ ਹੈ ਹਨਾ?
ਹਾਂਜੀ ਹਾਂ।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਸਵਾ ਕਰਦੇ ਜੀ।
1.25 ਲੱਖ ਰੁਪਇਆ। ਲੈ ਮਿੱਤਰੋ, 1.25 ਲੱਖ ਰੁਪਇਆ ਬਾਈ ਰੇਟ ਕਰਦਾ। ਠੀਕ ਆ, 12 ਦਿਨਾਂ ਦੀ ਸੂਈ ਹੋਈ ਆ, ਚੰਗੀ ਝੋਟੀ ਸ਼ਕੀਨ ਆ। ਤੇ ਮਾਣ ਤਾਨ ਹੋ ਜੂ ਬਾਈ?
ਹਾਂ ਜੀ, ਹਾਂ, ਹੋ ਜੀ।
ਮਾਣ ਤਾਨ ਬਾਈ ਕਹਿੰਦਾ ਮੌਕੇ ਤੇ ਹੋ ਜੂਗਾ। ਤੇ ਬਾਕੀ ਝੋਟੀ ਚੰਗੀ ਆ। ਤੇ ਅੱਜ ਦੇ ਤੁਸੀਂ ਜਿਹੜੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਨਾ, ਕਿੰਨੇ ਕੁ ਰੇਟ ਤੇਜ਼ ਆ, ਕਿੰਨੇ ਕੁ ਮੰਦੇ ਆ। ਤੇ ਬਾਕੀ ਚੰਗੇ ਪਸ਼ੂਆਂ ਦੀ ਜਿਹੜੀ ਡਿਮਾਂਡ ਹੈਗੀ, ਜ਼ਿਆਦਾ ਰੇਟ ਹੈਗੇ ਨੇ। ਤੇ ਘਰ ਦੀ ਮੱਝ ਹੈਗੀ ਤੇ ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ ਨਾ। ਤੇ ਬਾਕੀ ਤੁਸੀਂ ਇੱਕ ਵਾਰੀ ਹੋਰ ਦੇਖ ਲਓ। ਤੇ ਲੇਵਾ ਲੂਆ ਚੰਗਾ ਤੇ ਸਾਫ਼ ਆ ਬਿਲਕੁਲ, ਤਾਜ਼ੀ ਸੂਈ ਹੋਈ ਝੋਟੀ ਤੇ ਵਧੀਆ, ਥਣਾਂ ਸਪੇਸ ਵੀ ਵਧੀਆ। ਲੈ ਇੱਕ ਗਾਂ ਦਿਖਾਉਣੇ ਦੋਸਤੋ, ਮਿਕਸ ਹੀ ਰਹਿੰਦੀ ਐਚਐਫ ਚ। ਤੇ ਬੱਚਾ ਕਿ ਬੱਸੀ ਮਗਰ ਬਾਈ?
ਬੱਚੀ, ਬੱਚੀ ਹੈ ਜੀ।
ਮਗਰ ਬੱਚੀ ਜਿਹੜੀ ਪਿਓਰ ਐਚਐਫ ਦੀ ਆ, ਤੁਸੀਂ ਦੇਖ ਸਕਦੇ ਹੋ ਨਾ ਡੱਬੀ ਨਰੀ। ਤੇ ਗਾਂ ਥੋੜੀ ਕਾਲੀ ਵੱਧ ਆ, ਡੱਬ ਘੱਟ ਆ। ਤੇ ਤੋਰ ਬਾਈ ਇੱਕ ਵਾਰੀ ਖੋਲ ਕੇ।
ਮਾੜਾ ਗਾਹਾਂ।
ਤੋਰ ਕੇ ਦਿਖਾ।
ਹੈਲੋ, ਖੋਲੀ ਮਾੜਾ।
ਤੇ ਤੁਰਦੀ ਇੱਕ ਵਾਰੀ ਆਪਾਂ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ, ਚੰਗਾ ਸਪੇਸ ਤੇ ਥਣ ਆ ਤੇ ਲਿੱਸੀ ਜ਼ਰੂਰ ਆ। ਬਾਈ ਕਹਿੰਦਾ ਰਾਤ ਜਿਹੜੀ ਸੂਈ ਹੋਈ ਹੈ ਹਨਾ।
ਹਾਂ।
ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਪਹਿਲਾਂ ਇੱਕ ਵਾਰੀ ਤੁਸੀਂ ਤੁਰਦੀ ਚੈੱਕ ਕਰ ਲਓ।
ਸਿੱਧੀ ਤੋਰ ਦੇ।
ਪੂਰਾ ਸਾਫ਼ ਥਣ ਲੇਵਾ ਤੇ ਕੱਲਾ ਕੱਲਾ ਥਣ ਤੇ ਵਧੀਆ ਚਬਾਈ ਦੀ ਸਾਫ਼ ਆ ਗਈ ਹਨਾ। ਤੇ ਲਿੱਸੀ ਜ਼ਰੂਰ ਆ, ਜਿਵੇਂ ਆਪਾਂ ਕਹਿ ਦਈਏ ਕੁਛ ਤਾਂ ਸੂਣ ਕਰਕੇ ਹੁੰਦਾ ਤੇ ਕੁਛ ਮੰਨ ਲਓ ਜਿਵੇਂ ਕਹਿ ਦਈਏ ਖੁਰਾਕ ਘੱਟ ਪਾਈ ਹੋਈ ਆ ਤੇ ਲੱਗੀ ਨੀ ਹਨਾ। ਤੇ ਬੰਨ੍ਹ ਦੇ ਬਾਈ।
ਬਾਕੀ ਚਬਾਈ ਵਾਲੀ ਹੱਥੀ ਹੈਗੀ, ਕੋਈ ਮਸ਼ੀਨ ਵਾਲੀ ਨਹੀਂ। ਇੱਧਰ ਨੂੰ ਹੋ ਜਾ ਬਾਈ ਕੋਲੇ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ ਪਹਿਲਾਂ।
ਨਾਮ ਮੇਰਾ ਜੀ ਪਾਲਾ ਸ਼ਰਮਾ ਜੀ।
ਠੀਕ ਆ। ਤੇ ਪਹਿਲੇ ਜੇ ਆਪਾਂ ਬਾਈ ਗਾਂ ਦੀ ਗੱਲ ਕਰ ਲਈ, ਕਿੰਨਵੇਂ ਸੂਏ ਆ?
ਇਹ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਕਦੋਂ ਸੂਈ ਸੀ ਬਾਈ?
ਇਹ ਸੂਈ ਰਾਤ ਹੀ ਸੂਈ ਹੈ ਜੀ।
ਰਾਤ ਸੂਈ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਕੁ ਸੀਗਾ?
22 ਲੀਟਰ ਸੀ।
22 ਲੀਟਰ ਪੂਰਾ।
ਹਾਂਜੀ ਹਾਂਜੀ 22।
ਠੀਕ ਆ। ਤੇ ਐਤਕੀ ਤੇ ਫਿਰ ਚੰਗੀ ਉਮੀਦ ਆ ਕਿ ਬਾਈ ਦਊ?
ਐਤਕੀ 25 ਲੀਟਰ ਦੇ ਲਗਭਗ ਕਰ ਦੂਗੀ।
ਬਾਈ ਕਹਿੰਦਾ 25 ਲੀਟਰ ਦੀ ਐਤਕੀ ਉਮੀਦ ਆ। ਪਿਛਲੇ ਸੂਏ ਜਿਹੜਾ 22 ਲੀਟਰ ਦਿੱਤਾ ਸੀ। ਤੇ ਮਾਂਗਰ ਦੋਸਤੋ HF ਦੀ ਬੱਸੀ ਹੈ ਪਿਓਰ, ਤੁਸੀਂ ਦੇਖ ਵੀ ਸਕਦੇ ਹੋ। ਥੋੜਾ ਗਾਂ ਜਿਵੇਂ ਦੋਗਲੇਪਣ ਚ ਵਗ ਜਾਂਦੀ ਹੈ ਨਾ। ਤੇ ਬਾਕੀ ਬਈ ਰੇਟ ਕੀ ਕਰਤਾ ਪਹਿਲੇ?
ਰੇਟ ਵੀਰੇ 60,000 ਮੁੱਲ ਹੈ ਜੀ।
60,000।
ਹਾਂਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ ਜੀ।
ਠੀਕ ਆ। ਰੇਟ ਕਰਦਾ ਮਿੱਤਰੋ ਬਾਈ 60,000 ਤੇ ਬਾਕੀ ਮਾਨਤਾਨ ਹੋ ਜੂ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਇੱਥੇ ਬਾਈ ਨੂੰ ਮਿਲ ਸਕਦਾ ਮਾਨਸਾ ਮੰਡੀ ਦੇ ਉੱਤੇ। ਤੇ ਬਾਈ ਮਸ਼ੀਨ ਨਾਲ ਚੋਣੋ ਕਿ ਵੈਸੇ ਹੱਥਾਂ ਨਾਲ?
ਨਹੀਂ, ਹੱਥੀ ਚੋਨੇ ਜੀ।
ਹੱਥੀ।
ਹਾਂਜੀ।
ਚਵਾਈ ਚੂਈ ਵਧੀਆ ਜਮਾ?
ਇੱਕ ਨੰਬਰ ਜੀ, ਇੱਕ ਨੰਬਰ।
ਠੀਕ ਆ। ਬਾਈ ਕਹਿੰਦਾ ਚਵਾਈ ਹੱਥੀ ਕਰਦੇ ਆ, ਥਣਾ ਸਪੇਸਿੰਗ ਸੋਹਣੀ ਆ ਤੇ ਇੱਕ ਨੰਬਰ ਆ ਜਮਾ। ਬਾਕੀ ਤੁਸੀਂ ਆਪਣੀ ਜਾਂਚ ਪਰਖ ਕੇ ਖਰੀਦ ਸਕਦੇ ਹੋ। ਰੇਟ 60,000 ਆ, ਮਾਨਤਾਨ ਹੋ ਜੂ ਹਨਾ ਬਾਈ?
ਹਾਂਜੀ ਹਾਂਜੀ, ਮਾਨਤਾਨ ਹੋ ਜੂ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042000।
ਲੈ ਵੀ ਮਿੱਤਰੋ ਨਾ ਇੱਕ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ ਆ ਤੇ ਤਾਜੀ ਸੂਈ ਆ, ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥੋੜਾ ਬੱਚੇ ਦਾ ਵੱਧ ਕਰਦੀ ਆ ਤੇ ਸੂਈ ਹੋਈ ਤਾਜੀ, ਆਰਡਰ ਦੀ ਬਣਾਵਟ ਦੀ ਬਹੁਤ ਸੋਹਣੀ ਆ ਤੇ ਪੂਰਾ ਟਾਈਟ ਲੇਵਾਗਾ ਤੇ ਥਣਾ ਸਪੇਸ ਵੀ ਵਧੀਆ। ਬਾਕੀ ਆਪਾਂ ਗੱਲਬਾਤ ਕਰਾਂਗੇ, ਬਾਈ ਮਨਜੀਤ ਲੈ ਕੇ ਆਇਆ ਸੀਗਾ ਤੇ ਸਾਹਮਣੇ ਜਿਹੜਾ ਬੱਚਾ ਬੈਠਾ ਤੇ ਬਾਈ ਮਨਜੀਤ ਦੀ ਹੈਗੀ। ਮਨਜੀਤ ਨਾਲ ਕਰਦੇ ਆ ਗੱਲਬਾਤ ਤੇ ਪੂਰੀ ਜਾਣਕਾਰੀ ਲੈ ਕੇ ਆਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਉਰਾਂ ਨੂੰ ਹੋ ਜਾ ਮਾੜਾ ਜਿਹਾ। ਬਾਈ ਜੀ ਨਾਮ ਦੱਸਿਓ ਆਪਣਾ।
ਮੇਰਾ ਨਾਮ ਬਾਈ ਮਨਜੀਤ ਸਿੰਘ, ਪਿੰਡ ਦਸੌਂਧੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ। ਤੇ
ਮੇਰਾ ਮੋਬਾਈਲ ਨੰਬਰ 9815234329।
ਠੀਕ ਆ। ਤੇ
9815234329।
ਠੀਕ ਆ ਬਾਈ ਮਨਜੀਤ ਜੀ, ਝੋਟੀ ਦੀ ਆਪਾਂ ਗੱਲ ਕਰ ਲਈਏ।
ਹਾਂਜੀ।
ਕਿੰਨੇ ਸੂਏ ਆ?
ਪਹਿਲੇ ਹੀ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
5-7 ਦਿਨ ਹੋਈ ਨੂੰ ਹੋਏ ਨੇ।
ਦੁੱਧ ਬਾਈ ਕਿੰਨਾ ਹੁਣ?
ਦੁੱਧ ਬਾਈ ਹੁਣ ਹੈਗਾ 9 ਕਿਲੋ ਤਿਆਰ।
9 ਕਿਲੋ ਤਿਆਰ ਆ।
ਹਾਂ, 12-13 ਕਿਲੋ ਦੁੱਧ ਦੇ ਦੂਗੀ।
ਠੀਕ ਆ। ਤੇ ਮਨਜੀਤ ਕੀ ਰੇਟ ਕਰਤਾ ਬਾਈ?
1,10,000।
1,10,000 ਰੁਪਏ।
ਹਾਂਜੀ।
ਮਾਨਤਾਨ ਹੋ ਜੂ?
ਹਾਂ ਜ਼ਰੂਰ, ਲੱਖ ਦੀ ਦੇ ਦਾਂਗੇ।
ਠੀਕ ਆ, ਮਾਨਤਾਨ ਹੋ ਜੂ, 1 ਲੱਖ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਮਨਜੀਤ ਜੇ ਕਿਸੇ ਨੇ ਬਾਈ ਪਸ਼ੂ ਲੈਣਾ ਆਉਣਾ ਹੋਵੇ?
ਕੋਈ ਗੱਲ ਨਹੀਂ, ਆਪਣੇ ਕੋਲ ਜਦੋਂ ਮਰਜ਼ੀ ਆ ਸਕਦੇ ਨੇ, ਹਰ ਮੰਡੀ ਤੇ ਹੁੰਦੇ ਆ।
ਐਡਰੈਸ ਦੱਸ ਦੇਣਾ, ਮੰਨ ਲਾ ਕਿੱਥੇ ਆਉਣ?
ਹਰ ਮੰਡੀ ਤੇ ਹੁੰਦੇ ਆ ਵੀਰੇ।
ਠੀਕ ਹੈ, ਆਉਣ ਕਿੱਥੇ ਮੰਨ ਲਾ?
ਆਪਣੇ ਨਾਲ ਕਨੈਕਟ ਕਰ ਲੈਣ।
ਕਨੈਕਟ ਕਰ ਲੈਣਾ ਮਾਨਸਾ।
ਮਾਨਸਾ ਕਰ ਲੈਣ।
ਠੀਕ ਆ।
ਰਾਮਪੁਰਾ, ਡੱਬਵਾਲੀ।
ਸਾਰੀਆਂ ਮੰਡੀਆਂ ਜਾਂਦੇ ਆ?
ਸਾਰੀਆਂ ਮੰਡੀਆਂ ਵੀਰੇ, ਧਨੌਲਾ ਧਨੌਲਾ, ਮੌੜ ਮੂੜ।
ਠੀਕ ਹੈ, ਜੇ ਕਿਸੇ ਭਰਾ ਨੇ ਕੋਈ ਚੰਗੀ ਮੱਝ ਲੈਣੀ ਆ, ਅਦਰ ਸਟੇਟ ਹਨਾ?
ਜਦੋਂ ਮਰਜ਼ੀ ਮਿਲਣ ਵੀਰੇ। ਹਾਂਜੀ, ਹਾਂਜੀ, ਹਾਂਜੀ।
ਬਾਹਰੋਂ ਯੂਪੀ, ਬਿਹਾਰ ਕਿਤੋਂ ਵੀ ਬਾਈਆਂ ਨੇ ਆਉਣਾ ਕਿਸੇ ਨੇ, ਤਾਂ ਬਾਕੀ ਮਨਜੀਤ ਨਾਲ ਮਿੱਤਰੋ ਸੰਪਰਕ ਕਰ ਸਕਦਾ। ਮਨਜੀਤ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਆ ਬਾਈ?
ਹਾਂਜੀ, ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਆ। ਕਈ ਵਾਰ ਕੋਈ ਚਾਰ ਭਰਾ ਬਾਹਰੋਂ ਆ ਜਾਂਦੇ ਆ ਮੰਨ ਲਾ ਅਦਰ ਸਟੇਟ, ਤੇ ਬਾਕੀ ਬਾਈ ਕਹਿੰਦਾ ਰਹਿਣ ਰੂਹਣ ਦਾ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਇਓ, ਬਾਈ ਨਾਲ ਕਨੈਕਟ ਕਰ ਲਿਓ। ਜੇ ਕਿਸੇ ਨੇ ਦੋ ਚਾਰ ਕਿੰਨੇ ਪਸ਼ੂ ਲੈਣੇ ਹਨਾ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਵੀ ਪਸ਼ੂ ਲੈਣੇ ਆ ਮੰਡੀ ਤੋਂ ਬਾਈ ਲੈ ਕੇ ਦੇਊਗਾ। ਤੇ ਬਾਕੀ ਮਨਜੀਤ, ਗੱਡੀ ਗੁੱਡੀ ਦਿੱਕਤ ਆ ਜਾਂਦੀ ਆ ਬਾਈ?
ਸਾਰਾ ਕੁਝ ਕਰਾ ਕੇ ਬਾਈ।
ਠੀਕ ਆ, ਸਾਰਾ ਕੁਝ ਬਾਈ ਕਹਿੰਦਾ ਕਰਾ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਮੰਨ ਲਓ ਤਾਂ ਬਾਈ ਮਨਜੀਤ ਨਾਲ ਸੰਪਰਕ ਕਰ ਲਿਓ।
ਕੋਈ ਦਿੱਕਤ ਨਹੀਂ ਆਉਣ ਦਿੰਦੇ ਕਿਸੇ ਦੀ ਗੱਲ ਦੀ।
ਪਿੰਡ ਬਾਈ ਦਾ ਦਸੌਂਦੀਆ, ਜ਼ਿਲ੍ਹਾ ਮਾਨਸਾ ਨਾ?
ਹਾਂਜੀ, ਹਾਂਜੀ।
ਠੀਕ ਆ।